ਅੱਛਾ, ਸਭ ਤੋਂ ਜਿਹੜੀ ਵਿਸ਼ੇਸ਼ ਗੱਲ ਹੈ ਵੀ ਅਸੀਂ ਹਿੱਕ ਠੋਕ ਕੇ ਕਹਿੰਦੇ ਆ ਵੀ ਕੋਈ ਵੀ ਸ਼ੂਗਰ ਦਾ ਮਰੀਜ਼ ਗੁੜ ਦੀ ਵਰਤੋਂ ਕਰ ਸਕਦਾ, ਜਿੰਨਾ ਮਰਜ਼ੀ ਕਰ ਸਕਦਾ। ਹੁਣ ਮੇਰੇ ਕੋਲ ਬੜੇ ਸਵਾਲ ਵੀ ਕਰਦੇ ਨੇ ਆ ਕੇ, ਕਹਿੰਦੇ ਜੀ ਗੁੜ ਖਾਧਾ ਜਾ ਸਕਦਾ, ਸ਼ੂਗਰ ਵਾਲਾ ਖਾ ਸਕਦਾ? ਮੈਂ ਉਹਨਾਂ ਨੂੰ ਕਿਹਾ ਵੀ ਗੁੜ ਖਾ ਸਕਦਾ, ਗੁੜ ਵਰਗੀ ਚੀਜ਼ ਨਹੀਂ ਖਾ ਸਕਦਾ, ਕਿਉਂਕਿ ਜਿਹੜਾ ਬਾਜ਼ਾਰ ਦੇ ਵਿੱਚ ਹੈ ਜਿਹੜਾ ਗੁੜ ਹੈ, ਉਹ ਵੱਡੀ ਮਾਤਰਾ ਉਹਦੇ ਵਿੱਚ ਚੀਨੀ ਰਲਾਈ ਜਾਂਦੀ ਹੈ। ਜੇ ਹੁਣ ਆਪਾਂ ਚੀਨੀ ਦੀ ਗੱਲ ਕਰੀਏ, ਚੀਨੀ, ਗੁੜ ਤੇ ਸ਼ੱਕਰ ਦੀ, ਹੁਣ ਜਿਹੜੀਆਂ ਚੀਨੀ ਦੇ ਵਿੱਚ ਤਿੰਨ ਚੀਜ਼ਾਂ ਨੇ, ਸਭ ਤੋਂ ਵੱਧ ਉਹਦੇ ਵਿੱਚ ਖੰਡ ਦੀ ਮਾਤਰਾ ਨੜਿਨਵੇਂ ਫੀਸਦੀ, ਤਾਂ ਗੁੜ ਦੇ ਵਿੱਚ ਉਹ ਸਾਰੀ ਪੈਂਹਠ ਪਰਸੈਂਟ ਹੈ। ਸਭ ਤੋਂ ਗੁਣਕਾਰੀ ਇਸੇ ਕਰਕੇ ਹੀ ਹੈ ਗੁੜ। ਗੁੜ ਦੇ ਵਿੱਚ ਬਾਰਾਂ ਕਿਸਮ ਦੀਆਂ ਚੀਜ਼ਾਂ ਜਿਵੇਂ ਆਇਰਨ, ਜ਼ਿੰਕ, ਫਾਸਫੋਰਸ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਸਰੀਰ ਲਈ ਬੜੀਆਂ ਗੁਣਕਾਰੀ ਨੇ। ਉਹ ਗੁੜ ਤੇ ਸ਼ੱਕਰ ਦੇ ਵਿੱਚ ਉਪਲਬਧ ਨੇ। ਗੱਲ ਕਰ ਚੀਨੀ ਦੇ ਵਿੱਚ ਨਹੀਂ ਹੈ। ਚੀਨੀ ਹੈ ਜਿਹੜੀ ਚਿੱਟੀ, ਚਿੱਟਾ ਤਾਂ ਪੰਜਾਬ ਲਈ ਹਰੇਕ ਚੀਜ਼ ਹੀ ਹੁਣ ਮਾੜੀ ਹੁੰਦੀ ਜਾਂਦੀ ਹੈ। ਚਿੱਟੇ ਬਾਰੇ ਤੁਹਾਨੂੰ ਪਤਾ ਹੀ ਹੈ, ਤੇ ਕਿਤੇ ਨਾ ਕਿਤੇ ਆ ਕੇ ਦੁੱਧ ਵੀ ਚਿੱਟੇ ਦਾ ਰੂਪ ਧਾਰਨ ਕਰ ਗਿਆ। ਤੇ ਉੱਥੇ ਗੁੜ ਵੀ ਇਸੇ ਕਰਕੇ ਗੁਣਕਾਰੀ ਹੈ ਜੀ। ਇਹ ਸ਼ੂਗਰ ਵਾਲੇ ਮਰੀਜ਼ ਬਿਨਾਂ ਕਿਸੇ ਡਰ ਤੋਂ ਅਸੀਂ ਗਰੰਟੀ ਦਿੰਦੇ ਹਾਂ, ਚੈੱਕ ਕਰਾ ਕੇ ਖਾਣਾ ਸ਼ੁਰੂ ਕਰ ਦੇਣ, ਖਾਣ ਤੋਂ ਬਾਅਦ ਦੁਬਾਰੇ ਚੈੱਕ ਕਰਾ ਲੈਣ ਤਾਂ ਇੱਕ ਪਰਸੈਂਟ ਵੀ ਵਾਧਾ ਨਹੀਂ ਹੋਊਗਾ। ਜੇ ਸ਼ੂਗਰ ਦੀ ਗੱਲ ਕਰਦੇ ਹਾਂ ਤਾਂ ਮੈਂ ਤਾਂ ਇੱਕੋ ਹੀ ਉਦਾਹਰਨ ਦਿੰਦਾ ਹੁੰਦਾ ਵੀ ਯਾਰ ਸਾਡੇ ਬਜ਼ੁਰਗ ਸੀ ਜਿਹੜੇ ਅਨਪੜ੍ਹ ਸੀ, ਕੋਈ ਉਹਨਾਂ ਕੋਲ ਸਾਧਨ ਨਹੀਂ ਸੀ, ਪਾਈਆ ਪਾਈਆ ਹਥੇਲੀ ਤੇ ਧਰ ਕੇ ਗੁੜ ਖਾ ਜਾਂਦੇ ਸੀ, ਤੌੜੀ ਵਾਲੇ ਦੁੱਧ ਦੇ ਨਾਲ ਬਾਟੀ ਚੱਕ ਲੈਂਦੇ ਸੀ ਤੇ ਦੋ ਡਲੇ ਗੁੜ ਖਾ ਜਾਂਦੇ ਸੀ। ਤਾਂ ਅੱਜ ਤੋਂ ਪਹਿਲਾਂ ਕਦੇ ਤੁਸੀਂ ਸ਼ੂਗਰ ਬਾਰੇ ਬਜ਼ੁਰਗਾਂ ਦੇ ਵਿੱਚ ਸੁਣਿਆ ਵੀ ਕਿਸੇ ਨੂੰ ਸ਼ੂਗਰ ਅਟੈਕ ਹੋਇਆ ਜਾਂ ਕਿਸੇ ਦੇ ਕੋਈ ਸੱਟ ਵੱਜੀ, ਜ਼ਖਮ ਹੋਇਆ ਤੇ ਉਹਦਾ ਕੋਈ ਹੱਥ ਪੈਰ ਕੱਟਣਾ ਪਿਆ ਹੋਵੇ, ਕੋਈ ਉਂਗਲ ਕੱਟਣੀ ਪਈ ਹੋਵੇ? ਤੇ ਹੁਣ ਤਾਂ ਮੋਸਟਲੀ ਹੈ, ਹੁਣ ਤਾਂ ਜੇ ਤੁਸੀਂ ਤੀਜੇ ਬੰਦੇ ਦੇ ਹੱਥ ਧਰਦੇ ਹੋ ਤਾਂ ਉਹਨੂੰ ਸ਼ੂਗਰ ਜ਼ਰੂਰ ਨਿਕਲੂਗਾ। ਉਹ ਸ਼ੂਗਰ ਦੀਆਂ ਜੇ ਤੁਸੀਂ ਸਵਾਲ ਕਰੋਗੇ ਤਾਂ ਸ਼ੂਗਰ ਦੀਆਂ ਦਵਾਈਆਂ ਦੇ ਨਾਮ ਵੀ ਜਾਣਦਾ ਹੋਊਗਾ, ਇੰਨੀ ਵਰਤੋਂ ਹੋ ਰਹੀ ਹੈ ਹਰ ਇੱਕ ਬੰਦਾ।
ਆਪਾਂ ਆਪਾਂ ਗੱਲ ਕਰੀਏ ਨਾ ਜੀ, ਆਪਣੇ ਆਪ ਦੇ ਦੇਖਣ ਦੀ ਗੱਲ ਹੈ ਜਿਹੜੀ, ਆਪਣੇ ਜਿਹੜੇ ਬਜ਼ੁਰਗ ਸੀਗੇ ਰੋਟੀਆਂ ਚਾਰ ਖਾਂਦੇ, ਪੰਜ ਜਾਂ ਛੇ ਕਿੰਨੀਆਂ ਵੀ ਖਾਂਦੇ ਸੀ, ਪਰ ਜਿਹੜੀ ਐਂਡ ਵਾਲੀ ਇੱਕ ਰੋਟੀ ਸੀ ਉਹ ਗੁੜ ਨਾਲ ਖਾਂਦੇ ਸੀ ਉਹਦਾ, ਹਨਾ? ਇਹ ਕੀ ਕਾਰਨ ਸੀ ਉਹ?
ਹਾਂ ਬਿਲਕੁਲ ਜੀ, ਜਿਹੜਾ ਜਿਹੜਾ ਗੁੜ ਹੈ ਜੀ, ਜੇਕਰ ਤੁਸੀਂ ਆਪਦੇ ਬੱਚਿਆਂ ਨੂੰ ਇਹ ਆਦਤ ਪਾ ਲੈਂਦੇ ਹੋ, ਅੱਧੀ ਰੋਟੀ ਦੇ ਉੱਪਰ ਗੁੜ ਦੀ ਡਲੀ ਧਰ ਕੇ ਦੇਸੀ ਘਿਓ ਨਾਲ ਵਰਤੋਂ ਕਰਦੇ ਹੋ, ਤਾਂ ਕਦੇ ਵੀ ਉਹਦੇ ਵਿੱਚ ਕੈਲਸ਼ੀਅਮ ਦੀ ਘਾਟ ਨਹੀਂ ਹੁੰਦੀ। ਉਹ ਜਿੱਥੇ ਮਰਜ਼ੀ ਡਿੱਗਦਾ ਰਹੇ, ਚਾਹੇ ਬੋਤੇ ਤੋਂ ਡਿੱਗੇ, ਚਾਹੇ ਕਿਸੇ ਚੀਜ਼ ਤੋਂ ਮਰਜ਼ੀ ਡਿੱਗੇ। ਹੁਣ ਤਾਂ ਦੇਖੋ ਤੁਰੇ ਜਾਂਦਾ, ਡਿੱਗ ਪੈਂਦਾ ਬੱਚਾ ਤਾਂ ਬਾਂਹ ਟੁੱਟ ਜਾਂਦੀ ਹੈ, ਕੋਈ ਨਾ ਕੋਈ ਚੀਜ਼ ਉਤਰ ਜਾਂਦੀ ਹੈ। ਪੁਰਾਣਿਆਂ ਦੇ ਵਿੱਚ ਇਹ ਸਮੱਸਿਆ ਨਹੀਂ ਆਉਂਦੀ ਸੀ, ਬਸ ਉਹਨਾਂ ਦਾ ਕਾਰਨ ਇਹ ਸੀ, ਪਹਿਲਾਂ ਤਾਂ ਸੌ ਸੌ ਫੁੱਟ ਲੰਬੀਆਂ ਸੁਹਾਤਾਂ ਦੇ ਵਿੱਚ ਜਦੋਂ ਤੂੜੀ ਲਤੜਦੇ ਸੀ ਤੇ ਜਦੋਂ ਉੱਥੇ ਗਰਦ ਇੰਨੀ ਚੜ੍ਹ ਜਾਂਦੀ ਸੀ ਤਾਂ ਬਾਹਰ ਆ ਕੇ ਫਿਰ ਇੱਕੋ ਹੀ ਜਰੀਆ ਹੁੰਦਾ ਸੀ ਤੁਹਾਡੇ ਰੈਸਪੀਰੇਸ਼ਨ ਸਿਸਟਮ ਨੂੰ ਚਾਲੂ ਕਰਨ ਵਾਲਾ ਜਾਂ ਤੁਹਾਡਾ ਸਾਹ ਵਾਲੇ ਪਾਰਟ ਨੂੰ ਸਾਫ਼ ਕਰਨ ਵਾਲਾ, ਗੁੜ ਦੀ ਡਲੀ। ਗੁੜ ਦੀ ਡਲੀ ਪਾਣੀ ਨਾਲ ਵਰਤੀ ਜਾਂਦੀ ਸੀ ਤੇ ਉਹ ਉਹਦਾ ਜਿਹੜਾ ਸਾਰਾ ਪ੍ਰੋਬਲਮਾਂ ਸੀ ਸਾਰੀਆਂ ਹੱਲ ਕਰ ਦਿੰਦਾ ਸੀ।